ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਸੋ ਬਿਲਕੁਲ ਅਸੀਂ Ajj De Mudde ਦੇ ਵਿੱਚ ਗੱਲ ਕਰਾਂਗੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੀ, ਕਿਉਂਕਿ ਉਹਨਾਂ ਦੀ ਕਥਿਤ ਜਿਹੜੀ ਆਡੀਓ ਤੇ ਵੀਡੀਓ ਉਹ ਦਿੱਲੀ ਦੀ ਵਿਧਾਨ ਸਭਾ ਦੇ ਵਿੱਚੋਂ ਆਈ ਸੀ। ਤਾਂ ਆਖਰਕਾਰ ਉਹ ਵੀਡੀਓ ਤੇ ਆਡੀਓ ਕੀ ਆਖਰਕਾਰ ਸੱਚ ਸੀ ਜਾਂ ਫੇਕ ਬਣਾਈ ਗਈ ਸੀ? ਇਸ ਦੀ ਜਿਹੜੀ ਲਗਾਤਾਰ ਜਾਂਚ ਵੀ ਜਿਹੜੀ ਹੈ ਉਹ ਪੰਜਾਬ ਦੀ ਫੋਰੈਂਸਿਕ ਲੈਬ ਅਤੇ ਦਿੱਲੀ ਦੀ ਜਿਹੜੀ ਵਿਧਾਨ ਸਭਾ ਤਾਂ ਉਹਨਾਂ ਵੱਲੋਂ ਵੀ ਜਿਹੜੀ ਜਾਂਚ ਆ ਉਹ ਕਰਵਾਈ ਗਈ ਹੈ। ਤਾਂ ਆਖਰਕਾਰ ਇਸ ਮਾਮਲੇ ਨੂੰ ਲੈ ਕੇ ਜਿਹੜੀ ਸਿਆਸਤ ਆ ਉਹ ਲਗਾਤਾਰ ਮੁੜ ਦੁਬਾਰਾ ਜਿਹੜੀ ਭਖਦੀ ਨਜ਼ਰ ਆ ਰਹੀ ਹੈ। ਬੇਸ਼ੱਕ ਬੀਤੇ ਦਿਨੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਸੀ, ਤਾਂ ਉਹਦੇ ਵਿੱਚ ਵੀ ਜਿਹੜਾ ਇਹ ਮਤਾ ਉਹ ਨਿੰਦਣਯੋਗ ਮਤਾ ਜਿਹੜਾ ਉਹ ਪਾਸ ਕੀਤਾ ਗਿਆ ਸੀ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜਾ ਇਹ ਸ਼ਬਦਾਵਲੀ ਹੈ ਗੁਰੂਆਂ ਸੰਬੰਧੀ ਉਹ ਮੰਦਭਾਗੀ ਜਿਹੜੀ ਬੋਲੀ ਗਈ ਹੈ, ਤਾਂ ਕਿਤੇ ਨਾ ਕਿਤੇ ਇਹ ਵਰਤਾਰਾ ਬਿਲਕੁਲ ਗਲਤ ਕੀਤਾ ਗਿਆ। ਤਾਂ ਆਖਰਕਾਰ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਇਸ ਆਡੀਓ ਤੇ ਵੀਡੀਓ ਨੂੰ ਜਿਹੜਾ ਹੈ ਪੰਜਾਬ ਦੀ ਇੱਕ ਲੈਬ ਦੇ ਵਿੱਚ ਵੀ ਟੈਸਟ ਕਰਵਾਇਆ ਗਿਆ ਸੀ। ਲੈਬ ਦੇ ਵਿੱਚ ਟੈਸਟ ਕਰਵਾਉਣ ਤੋਂ ਬਾਅਦ ਸਮੁੱਚੀ ਜਿਹੜੀ ਲੀਡਰਸ਼ਿਪ ਹੈ ਤਾਂ ਆਮ ਆਦਮੀ ਪਾਰਟੀ ਦੀ, ਤਾਂ ਲੈਬ ਜਿਹੜਾ ਉਹ ਕਲੀਅਰੈਂਸ ਦੇ ਦਿੱਤੀ ਸੀ ਕਿ ਇਹ ਆਡੀਓ ਕਥਿਤ ਵੀਡੀਓ ਜਿਹੜੀ ਆ ਉਹ ਫੇਕ ਹੈ, ਇਹ ਕਿਸੇ ਸੌਫਟਵੇਅਰ ਤਰੀਕੇ ਦੇ ਨਾਲ ਬਣਾਈ ਗਈ ਹੈ। ਤਾਂ ਆਖਰਕਾਰ ਉਸ ਤੋਂ ਬਾਅਦ ਜਿਹੜਾ ਪੰਜਾਬ ਨੇ ਇਹ ਪਰਚਾ ਵੀ ਜਿਹੜਾ ਕਿਤੇ ਕਿਤੇ ਉਹ ਦਰਜ ਆ ਉਹ ਜ਼ਰੂਰ ਕੀਤਾ ਸੀ। ਤਾਂ ਅੱਜ ਮੁੜ ਦੁਬਾਰਾ ਜਦੋਂ ਇਹ ਮਾਮਲਾ ਸਾਹਮਣੇ ਆਇਆ ਕਿ ਦਿੱਲੀ ਦੇ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ, ਤਾਂ ਉਹਨਾਂ ਨੇ ਮੀਡੀਆ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਉਸ ਵੀਡੀਓ ਨੂੰ ਲੈ ਕੇ ਕੁਝ ਤੱਥ ਜਿਹੜੇ ਨੇ ਉਹ ਸਾਹਮਣੇ ਰੱਖੇ ਨੇ। ਤੱਥ ਕੀ ਸਾਹਮਣੇ ਰੱਖੇ ਨੇ? ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਸੀਂ ਆਪਣੀ ਫੋਰੈਂਸਿਕ ਲੈਬ ਤੋਂ ਜਿਹੜੀ ਹੈ ਬਿਲਕੁਲ ਜਿਹੜੀ ਕਥਿਤ ਆਡੀਓ ਤੇ ਵੀਡੀਓ ਹੈ ਜੋ ਕਿ ਵਿਧਾਨ ਸਭਾ ਦਿੱਲੀ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਵੱਲੋਂ ਬੋਲੀ ਗਈ ਸੀ, ਤਾਂ ਟੈਸਟ ਕਰਵਾਈ ਗਈ ਤਾਂ ਉਹ ਵੀਡੀਓ ਸੱਚ ਸਾਬਤ ਹੋਈ ਹੈ, ਯਾਨੀ ਕਿ ਉਹ ਸਹੀ ਸਾਬਤ ਹੋਈ ਹੈ। ਇਹ ਦਾਅਵਾ ਜਿਹੜਾ ਹੈ ਦਿੱਲੀ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ ਵੱਲੋਂ ਜਿਹੜਾ ਕੀਤਾ ਗਿਆ। ਤਾਂ ਬਾਕੀ ਇਹ ਸੱਚ ਆ ਜਾਂ ਝੂਠ ਆ, ਕਿਉਂਕਿ ਪੰਜਾਬ ਦੇ ਵਿੱਚ ਵੀ ਟੈਸਟ ਕਰਾਈ ਗਈ ਤੇ ਦਿੱਲੀ ਦੇ ਵਿੱਚ ਟੈਸਟ ਕਰਾਈ ਗਈ, ਤਾਂ ਦੋਨਾਂ ਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਅਲੱਗ-ਅਲੱਗ ਸਾਹਮਣੇ ਆ ਰਹੀਆਂ ਨੇ। ਕਿਉਂਕਿ ਆਖਰਕਾਰ ਜਿਹੜੇ ਆਮ ਲੋਕ ਨੇ, ਕੀ ਉਹ ਦਿੱਲੀ ਦੀ ਜੋ ਵਿਧਾਨ ਸਭਾ ਟੀਮ ਵੱਲੋਂ ਟੈਸਟ ਕਰਾਈ ਗਈ ਹੈ ਕੀ ਉਹ ਸਹੀ ਮੰਨੀ ਜਾ ਸਕਦੀ ਹੈ, ਜਾਂ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਜਾਂ ਇੱਥੇ ਟੈਸਟ ਕਰਾਈ ਗਈ ਹੈ ਜਾਂ ਉਹ ਸਹੀ ਮੰਨੀ ਜਾ ਸਕਦੀ ਹੈ? ਅਜੇ ਤੱਕ ਵੀ ਜਿਹੜਾ ਕਿਤੇ ਨਾ ਕਿਤੇ ਸ਼ੋਸ਼ੋ ਪੰਜਾ ਆਪਾਂ ਕਹਿ ਸਕਦੇ ਹਾਂ ਇਹ ਜਿਹੜਾ ਕਿਤੇ ਨਾ ਕਿਤੇ ਅਜੇ ਤੱਕ ਵੀ ਜਿਹੜਾ ਕਲੀਅਰੈਂਸ ਆ ਉਹ ਨਹੀਂ ਹੋ ਸਕਿਆ ਕਿ ਆਡੀਓ ਵਾਕਈ ਸੱਚ ਹੈ ਜਾਂ ਝੂਠ ਹੈ। ਇਹ ਦੋਨੇ ਆਪਣਾ ਆਪਣਾ, ਜਾਣੀ ਕਿ ਬੀਜੇਪੀ ਵੀ ਆਪਣਾ ਦਾਅਵਾ ਦੇ ਰਹੀ ਹੈ ਤੇ ਆਮ ਆਦਮੀ ਪਾਰਟੀ ਵੀ ਆਪਣਾ ਜਿਹੜਾ ਦਾਅਵਾ ਕਰ ਰਹੀ ਹੈ। ਸੋ ਸਭ ਤੋਂ ਪਹਿਲਾਂ ਅਸੀਂ ਦਰਸ਼ਕਾਂ ਨੂੰ ਉਸ ਗੱਲ ਦਾ ਜ਼ਿਕਰ ਕਰਦਾ ਜਿਹੜਾ ਅੱਜ ਦਿੱਲੀ ਦੇ ਵਿਧਾਨ ਸਭਾ ਦੇ ਸਪੀਕਰ ਵਿਜੇਂਦਰ ਗੁਪਤਾ ਵੱਲੋਂ ਇਸ ਗੱਲ ਦਾ ਜਿਹੜਾ ਪ੍ਰਗਟਾਵਾ ਕੀਤਾ ਗਿਆ, ਦਾਅਵਾ ਕੀਤਾ ਗਿਆ ਕਿ ਇਹ ਆਡੀਓ ਤੇ ਵੀਡੀਓ ਜਿਹੜੀ ਹੈ ਜਾਂਚ ਕਰਵਾਉਣ ਤੋਂ ਬਾਅਦ ਸੱਚ ਨਿਕਲੀ ਹੈ, ਤਾਂ ਕਾਰਵਾਈ ਜਿਹੜੀ ਕੀਤੀ ਗਈ ਹੈ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਪਹਿਲਾਂ ਸਾਂਝਾ ਕਰਦੇ ਹਾਂ।
रिकॉर्डिंग को फॉरेंसिक साइंस लैब को, F S L को भेजा गया था और F S L की रिपोर्ट आ गई है। वो रिपोर्ट मैं आपके समक्ष उसको प्रस्तुत करता हूं। ये उस दिन का वर्बेटिम है जो उसकी F S L ने, और ये ऑडियो और वीडियो दोनों चीजें हमने F S L को उपलब्ध कराई थी और उसकी एक डिटेल्ड इंक्वायरी हुई है विद प्रोसीजर और सारे फैक्ट्स को ध्यान में रखकर और नियम और कानून से। और इसमें रिपोर्ट में जो कहा गया है वो बड़ा स्पष्ट है। जो रिजल्ट्स ऑफ एग्जामिनेशन, इसमें कहा गया है कि regarding the authenticity and genuineness of the video, it is to state that we have received we have received the transcription marked exhibit two B, यानी कि ये हमने हमें ट्रांसक्रिप्शन मिला है, and listen to the same at the laboratory and to state that there is no indication of any form of alteration, tampering in the identified video shots on the basis of frame by frame analysis using video analyst system। यानी कि ये वर्बेटिम और जो ऑडियो वीडियो है ये सेम है, इसमें कोई किसी प्रकार की छेड़खानी नहीं है, इसमें कोई किसी प्रकार का। अब माननीय सदस्यों के समक्ष जब मैंने उस दिन सदन के पटल पर दोनों पक्षों को अपने कमरे में बुलाया था और वहां पर विपक्ष की तरफ से पहले ये मांग आई कि इसकी फॉरेंसिक जांच होनी चाहिए, लेकिन बड़ी हैरानी की बात है कि विपक्ष ने मांग की और सत्तारूढ़ दल ने भी उनकी इस मांग पर अपनी मोहर लगा दी और उन्होंने कहा कि हम भी इसके लिए तैयार हैं। यानी कि सदन का एक यूनानिमस फैसला हुआ फॉरेंसिक जांच कराने के लिए। और जब जांच के लिए चली गई तो अचानक नौ तारीख को यह खबर आती है कि पंजाब सरकार ने उसकी जांच भी करा ली, उसकी रिपोर्ट भी आ गई और एफ I R भी दर्ज हो गई। ये जो नाटकीय ढंग से सब हुआ है, इसका आज स्पष्ट रूप से दूध का दूध और पानी का पानी हो गया है। इस फॉरेंसिक रिपोर्ट में विस्तृत रिपोर्ट जो हमें दी गई है, उसमें साफ रूप से कहा है कि वीडियो में कोई छेड़खानी नहीं हुई है, ऑडियो में कोई छेड़खानी नहीं हुई है, ये एज it is है, ओरिजिनली बिल्कुल ठीक है।
ਸੋ ਬਿਲਕੁਲ ਤੁਸੀਂ ਵੀ ਸੁਣਿਆ, ਵਿਧਾਨ ਸਭਾ ਦੇ ਸਪੀਕਰ ਨੇ ਜਿਹੜੀ ਹੈ ਰਿਪੋਰਟ ਆ ਉਹ ਸਾਹਮਣੇ ਜਿਹੜੀ ਹੈ ਰੱਖੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਸ ਦੀ ਜਿਹੜੀ ਜਾਂਚ ਆ ਉਹ ਬਿਲਕੁਲ ਕਰਵਾਈ ਗਈ ਹੈ, ਤਾਂ ਉਹ ਆਡੀਓ ਬਿਲਕੁਲ ਜਿਹੜੀ ਆ ਉਹ ਸੱਚ ਸਾਬਤ ਹੋਈ ਹੈ। ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ ਬਾਈ ਤਰੀਕ ਤੱਕ ਜਿਹੜੇ ਨੇ ਉਹ ਆਤਿਸ਼ੀ ਨੂੰ ਜਿਹੜਾ ਨੋਟਿਸ ਵੀ ਭੇਜਿਆ ਗਿਆ ਕਿ ਬਾਈ ਜਨਵਰੀ ਤੱਕ ਉਹਨਾਂ ਤੋਂ ਜਵਾਬ ਵੀ ਮੰਗਿਆ ਗਿਆ, ਪੰਜਾਬ ਤੋਂ ਵੀ ਜਵਾਬ ਮੰਗਿਆ ਇਸ ਮਾਮਲੇ ਨੂੰ ਲੈ ਕੇ। ਤਾਂ ਆਖਰਕਾਰ ਕੀ ਬਾਈ ਤੋਂ ਪਹਿਲਾਂ ਪਹਿਲਾਂ ਕੀ ਉਹ ਜਵਾਬ ਦੇ ਸਕਣਗੇ? ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਵੀ ਤੁਸੀਂ ਮੇਰੇ ਕੈਬਨ 'ਚ ਆ ਕੇ ਬੈਠੋ, ਆਪਾਂ ਗੱਲਬਾਤ ਕਰਦੇ ਹਾਂ ਤੇ ਤੁਸੀਂ ਵਿਧਾਨ ਸਭਾ ਦੇ ਵਿੱਚ ਮਾਫੀ ਮੰਗ ਲਓ, ਕਿਉਂਕਿ ਤੁਹਾਡੀ ਆਡੀਓ ਜਿਹੜੀ ਆ ਬਿਲਕੁਲ ਸਾਹਮਣੇ ਆ ਚੁੱਕੀ ਹੈ। ਹੁਣ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਵਿਧਾਨ ਸਭਾ ਦੇ ਵਿੱਚ ਜਾ ਕੇ ਮਾਫੀ ਮੰਗਣਗੇ, ਜਾਂ ਫਿਰ ਇਸ ਮਾਮਲੇ ਲੈ ਕੇ ਜਿਸ ਤਰ੍ਹਾਂ ਪਹਿਲਾਂ ਮੈਂ ਜ਼ਿਕਰ ਕੀਤਾ ਕਿ ਸਿਆਸਤ ਜਿਹੜੀ ਲਗਾਤਾਰ ਕੀਤੀ ਜਾ ਰਹੀ ਸੀ ਕਿ ਮੁੜ ਦੁਬਾਰਾ ਫਿਰ ਉਹ ਸਰਗਰਮੀਆਂ ਜਿਹੜੀਆਂ ਨੇ ਉਹ ਤੇਜ਼ ਹੋ ਜਾਣਗੀਆਂ। ਹੁਣ ਬਿਆਨਬਾਜ਼ੀ ਵੀ ਇਸ ਤੇ ਜਿਹੜੀ ਆ ਕਿਤੇ ਨਾ ਕਿਤੇ ਨਜ਼ਰ ਆਵੇਗੀ, ਕਿਉਂਕਿ ਸ਼ੁਰੂ ਪੰਜਾਬ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਬੀਜੇਪੀ ਦੇ ਜਿਹੜੇ ਲੀਡਰ ਸਾਹਿਬਾਨ ਨੇ ਤੰਜ ਕੱਸਣਗੇ, ਅਕਾਲੀ ਦਲ ਵੀ ਜਿਹੜਾ ਇਸ ਤੇ ਵਾਰ ਕਰੇਗਾ, ਕਾਂਗਰਸ ਵੀ ਜਿਹੜਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਇਹ ਮੌਕਾ ਜਿਹੜਾ ਨਹੀਂ ਖੁੰਡਣ ਦੇਵੇਗੀ, ਕਿਉਂਕਿ ਪੰਜਾਬ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਹੀ ਬੜੇ ਨੇ ਉਹ ਪ੍ਰੋਟੈਸਟ ਹੋ ਚੁੱਕੇ ਨੇ, ਰੋਸ ਪ੍ਰਦਰਸ਼ਨ ਹੋ ਚੁੱਕੇ ਨੇ। ਅਕਾਲੀ ਦਲ ਨੇ ਵੱਡਾ ਵੱਡਾ ਜਿਹੜਾ ਪ੍ਰਦਰਸ਼ਨ ਹੈ ਇਸ ਮਾਮਲੇ ਨੂੰ ਲੈ ਕੇ ਕੀਤਾ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਜਿਹੜੇ ਸੀਨੀਅਰ ਆਗੂ ਨੇ ਸੌਰਵ ਭਾਰਦਵਾਜ, ਤਾਂ ਇਸ ਆਡੀਓ ਤੇ ਵੀਡੀਓ ਯਾਨੀ ਕਿ ਜੋ ਦਿੱਲੀ ਦੀ ਫੋਰੈਂਸਿਕ ਲੈਬ ਤੋਂ ਜਿਹੜੀ ਟੈਸਟ ਕਰਵਾਈ ਗਈ ਹੈ ਤਾਂ ਉਸ ਦਾ ਖੰਡਿਤ ਕੀਤਾ। ਉਹਨਾਂ ਨੇ ਕਿਹਾ ਕਿ ਇਹ ਜਾਣ ਬੁੱਝ ਕੇ ਜਿਹੜੀ ਬੀਜੇਪੀ ਸਰਕਾਰ ਆ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬਹੁਤ ਗੱਲਾਂ ਬਾਤਾਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਆਲਰੇਡੀ ਜਿਹੜੀ ਹੈ ਵੀਡੀਓ ਤੇ ਆਡੀਓ ਚੈੱਕ ਹੋ ਚੁੱਕੀ ਹੈ, ਕਿਉਂਕਿ ਪੰਜਾਬ ਦੀ ਜਿਹੜੀ ਲੈਬ ਹੈ ਤਾਂ ਉਹਨਾਂ ਨੇ ਇਸ ਨੂੰ ਕਲੀਨ ਚਿੱਟ ਦਿੱਤੇ ਦੇ ਚੁੱਕੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਇਸ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਹੈ ਦਿੱਲੀ ਸਰਕਾਰ ਜਾਣੀ ਕਿ ਕਰ ਰਹੀ ਹੈ, ਜਾਂ ਫਿਰ ਵਿਧਾਨ ਸਭਾ ਦੇ ਦਿੱਲੀ ਦੇ ਸਪੀਕਰ ਜਿਹੜੇ ਨੇ ਉਹ ਕਰ ਰਹੇ ਨੇ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਆਖਰਕਾਰ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
विधानसभा की तो कोई फॉरेंसिक रिपोर्ट होती नहीं है ना, विधानसभा के पास फॉरेंसिक लैब है। अभी बनवा ली हो विजेंद्र गुप्ता जी ने तो मुझे पता नहीं। फॉरेंसिक लैब केंद्र सरकार के पास ही है या दिल्ली सरकार के पास है। लॉ एंड ऑर्डर है इसलिए दोनों केंद्र के पास ही आ जाता है। तो दिल्ली की सरकार की फॉरेंसिक लैब ने वही बात घुमा के गई, यानी कि यह बात नहीं कही कि गुरु शब्द का इस्तेमाल हुआ है। और यही फॉरेंसिक में नापना था, यही उसमें जांचना था। ये तो तीन दिन पहले हमने ही बता दिया कि ये जो वीडियो है दिल्ली विधानसभा की है, ये जो इसमें बोल रही है वो आतिशी जी बोल रही है, जो दूसरे व्यक्ति बोल रहे हैं वो विजेंद्र गुप्ता बोल रहे हैं। क्या शब्द बोले गए आतिशी जी द्वारा? फॉरेंसिक रिपोर्ट इसकी होनी थी। हालांकि कान से भी अगर आप सुन लें तो आपको पता है कि उसमें आतिशी शब्द जी ने गुरु शब्द का इस्तेमाल ही नहीं किया। आप सौ बार सुन लीजिए, अपने टेलीविजन स्टूडियो में चला लीजिए, दर्शकों को सुना दीजिए, आप लोग अकेले में सुन लीजिए, है ही नहीं शब्द, कोई सुन ही नहीं सकता और वो है भी नहीं। यही पता करना था फॉरेंसिक लैब को कि क्या आतिशी ने ये शब्द बोले, उसके ऊपर फॉरेंसिक रिपोर्ट बिल्कुल चुप है। इसका मतलब ये शब्द नहीं बोले गए। आधे सच की रिपोर्ट लाकर भारतीय जनता पार्टी की सरकार अपनी इज्जत बचाने की कोशिश कर रही है, मगर ये वीडियो जगह जगह चलाकर हम भारतीय जनता पार्टी को एक्सपोज करेंगे कि जहां पे कोई लेना देना ना हो वहां पे सांप्रदायिक दंगा भड़काने के लिए किसी तरीके से हिंदू और मुसलमानों का दंगा हो जाए, अब किसी तरीके से हिंदुओं और सिखों का दंगा हो जाए, ये कोशिश भारतीय जनता पार्टी खुल्लम खुल्ला कर रही है और इसके लिए सारे प्रपंच किए जा रहे हैं। और आज जो प्रेस वार्ता हुई उससे ये साफ हो गया कि स्पीकर महोदय ने स्पीकर के पद की गरिमा तक को भी ठेस पहुंचाई। स्पीकर का काम बिल्कुल भी नहीं है कि राजनीतिक शब्दों का इस्तेमाल करें। राजनीतिक नूरा कश्ती के अंदर वे आए, मगर वे आए, ये दुर्भाग्यपूर्ण है, उनको नहीं करना चाहिए था। मगर फिर भी क्योंकि वे आए हैं और राजनीतिक बात कर रहे हैं, तो हमको भी राजनीतिक पार्टी के रूप में उन आरोपों का जवाब देना पड़ रहा है। मगर स्पीकर के पद को ये शोभा नहीं देता। उसके लिए उनके पास कपिल मिश्रा हैं, उसके लिए उनके पास मनजिंदर सिंह सिरसा हैं, उनसे उनको प्रेस वार्ता करानी चाहिए थी, या सरकार की फोरेंसिक रिपोर्ट है तो सरकार को करनी चाहिए थी।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਸਾਹਿਬਾਨ ਨੇ ਸੌਰਵ ਭਾਰਦਵਾਜ, ਤਾਂ ਉਹਨਾਂ ਨੇ ਵੀ ਇਸ ਗੱਲ ਦਾ ਜਿਹੜਾ ਜ਼ਿਕਰ ਕੀਤਾ। ਪਰ ਸਵਾਲ ਇਹ ਹੈ ਕਿ ਕਿ ਇਸ ਤਰ੍ਹਾਂ ਦੀ ਆਡੀਓ ਆਉਣ ਤੋਂ ਬਾਅਦ ਕੀ ਲੱਗਦਾ ਹੈ ਕਿ ਪੰਜਾਬ ਦੀ ਜਾਂ ਗੱਲ ਕੀਤੀ ਜਾਵੇ, ਦਿੱਲੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਮੁੱਦੇ ਨੇ ਉਹ ਖਤਮ ਹੋ ਚੁੱਕੇ ਨੇ? ਪਰ ਦੂਜੇ ਪਾਸੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਕਿ ਆਖਰਕਾਰ ਸੱਚ ਸਾਹਮਣੇ ਕਦੋਂ ਆਵੇਗਾ, ਕਿਉਂਕਿ ਦੋਨੇ ਜਿਹੜੇ ਨੇ ਧਿਰਾਂ ਨੇ ਉਹ ਦਾਅਵਾ ਕਰ ਰਹੀਆਂ ਨੇ ਕਿ ਇਹ ਆਡੀਓ ਸੱਚ ਹੈ, ਜਾਂ ਦੂਜੇ ਪਾਸੇ ਕਹਿ ਰਹੇ ਨੇ ਉਹ ਵੀਡੀਓ ਫੇਕ ਹੈ ਜਾਂ ਕਿਸੇ ਸੌਫਟਵੇਅਰ ਦੇ ਨਾਲ ਬਣਾਈ ਹੋਈ ਗਈ ਹੈ। ਪਰ ਜਿਹੜੀ ਆਮ ਜਨਤਾ ਉਹ ਕਿਸ ਆਧਾਰ ਤੇ ਜਿਹੜਾ ਸਮਝੇ ਕਿ ਕਿ ਇਹ ਸੱਚ ਹੈ ਜਾਂ ਇਹ ਝੂਠ ਹੈ? ਕਿਉਂਕਿ ਰਾਜਨੀਤੀ ਜਿਹੜੀ ਹੈ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਵੱਲੋਂ ਇਸ ਨੂੰ ਲੈ ਕੇ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਪਰ ਜਿਹੜਾ ਵੀ ਕੋਈ ਵੀ ਸ਼ਖਸ ਹੋਵੇ, ਪਰ ਇਸ ਸੰਬੰਧੀ ਕੋਈ ਵੀ ਗੁਰੂਆਂ ਸੰਬੰਧੀ ਜਿਹੜੀ ਸ਼ਬਦਾਵਲੀ ਉਹ ਇਦਾਂ ਦੀ ਨਹੀਂ ਬੋਲਣੀ ਚਾਹੀਦੀ, ਕਿਉਂਕਿ ਕਈ ਵਾਰ ਮੂੰਹ ਤੋਂ ਨਿਕਲਿਆ ਕੁਝ ਸ਼ਬਦ ਜਿਹੜਾ ਉਹ ਸਾਨੂੰ ਕਿਤੇ ਨਾ ਕਿਤੇ ਇਸ ਤਰ੍ਹਾਂ ਲੈ ਜਾਂਦਾ ਕਿ ਪੰਜਾਬ ਦੀ ਜਿਹੜੀ ਹੈ ਸਿਆਸਤ ਦੇ ਵਿੱਚ ਭੁਚਾਲ ਖੜਾ ਹੋ ਜਾਂਦਾ ਹੈ। ਬੇਸ਼ੱਕ ਉਹ ਬੋਲਿਆ ਸ਼ਬਦ ਹੈ ਜਾਂ ਨਹੀਂ ਬੋਲਿਆ, ਜਾਂਚ ਹੋ ਰਹੀ ਹੈ, ਪਰ ਉਸ ਸ਼ਬਦ ਦੇ ਜਿਹੜੇ ਮਾਇਨੇ ਨੇ ਉਹ ਬਹੁਤ ਕੱਢੇ ਜਾ ਰਹੇ ਨੇ ਕਿ ਆਖਰਕਾਰ ਆਮ ਆਦਮੀ ਪਾਰਟੀ ਦਾ ਵਿਰੋਧ ਵੀ ਹੋ ਰਿਹਾ ਹੈ, ਪੰਜਾਬ ਦੇ ਵਿੱਚ ਵੀ ਵਿਰੋਧ ਹੋ ਰਿਹਾ, ਦਿੱਲੀ ਦੇ ਵਿੱਚ ਟੈਸਟ ਵੀ ਕਰਵਾਈ ਗਈ ਹੈ। ਪਰ ਸਵਾਲ ਇਹ ਹੈ ਕਿ ਅਜੇ ਤੱਕ ਵੀ ਸੱਚ ਜਿਹੜਾ ਹੈ ਲੋਕਾਂ ਤੱਕ ਜਿਹੜਾ ਸਾਹਮਣੇ ਜਿਹੜਾ ਨਹੀਂ ਆ ਸਕਿਆ, ਕਿਉਂਕਿ ਦੋਨਾਂ ਧਿਰਾਂ ਜਿਹੜਾ ਆਪਣਾ ਆਪਣਾ ਦਾਅਵਾ ਕਰਦੀਆਂ ਨਜ਼ਰ ਆ ਰਹੀਆਂ ਨੇ। ਪਾਰਟੀ ਨੂੰ ਜਿਹੜਾ ਕੋਈ ਨਾ ਕੋਈ ਮੁੱਦਾ ਜ਼ਰੂਰ ਚਾਹੀਦਾ ਹੁੰਦਾ ਹੈ, ਕਿਉਂਕਿ ਜਿਹੜੀਆਂ ਵਿਰੋਧੀ ਪਾਰਟੀਆਂ ਹੁੰਦੀਆਂ ਨੇ ਤਾਂ ਉਹਨਾਂ ਨੂੰ ਮੁੱਦੇ ਦੇ ਉੱਪਰ ਹੋਈ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਇਸ ਮੁੱਦੇ ਨੂੰ ਲੈ ਕੇ ਜਿਹੜੀਆਂ ਨੇ ਉਹ ਹੁਣ ਲੱਗਦਾ ਪੰਜਾਬ ਦੇ ਵਿੱਚ ਵੀ ਜਿਹੜਾ ਬਿਆਨਬਾਜ਼ੀ ਆ ਜਿਹੜੀ ਉਹ ਤੇਜ਼ ਹੋ ਜਾਵੇਗੀ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਇਸ ਮਾਮਲੇ ਨੂੰ ਲੈ ਕੇ ਸਰਗਰਮ ਹੋ ਜਾਣਗੇ। ਪਰ ਸਵਾਲ ਇਹ ਹੈ ਕਿ ਜਿਹੜਾ ਆਤਿਸ਼ੀ ਤੇ ਪੰਜਾਬ ਨੂੰ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਯਾਨੀ ਕਿ ਬਾਈ ਤਰੀਕ ਤੱਕ ਜਿਹੜਾ ਜਵਾਬ ਆ ਮੰਗਿਆ ਗਿਆ ਕਿ ਵਾਕਈ ਉਹ ਜਵਾਬ ਦੇ ਜਾਣਗੇ ਜਾਂ ਕੀ ਜਵਾਬ ਹੋਵੇਗਾ, ਜਾਂ ਫਿਰ ਉਹ ਮੁੜ ਦੁਬਾਰਾ ਵਿਧਾਨ ਸਭਾ ਦੇ ਵਿੱਚ, ਦਿੱਲੀ ਵਿਧਾਨ ਸਭਾ ਦੇ ਵਿੱਚ ਉਹ ਮਾਫੀ ਮੰਗਣਗੇ। ਜੇਕਰ ਮਾਫੀ ਮੰਗਦੇ ਨੇ ਜਾਂ ਫਿਰ ਪੇਸ਼ ਹੁੰਦੇ ਨੇ ਜਾਂ ਫਿਰ ਗੱਲਬਾਤ ਕਰਦੇ ਨੇ, ਉਹ ਵੀ ਅਸੀਂ ਮੁੜ ਦੁਬਾਰਾ ਅਸੀਂ ਤੁਹਾਨੂੰ ਪ੍ਰੋਗਰਾਮ Ajj De Mudde ਦੇ ਵਿੱਚ ਇਸੇ ਸਮੇਂ ਜਿਹੜੀ ਹੈ ਫਿਰ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਪਰ ਸਵਾਲ ਇਹ ਹੈ ਕਿ ਇਸ ਮਾਮਲੇ ਨੂੰ ਲੈ ਕੇ ਜਿਹੜੀ ਸਿਆਸਤ ਆ ਉਹ ਹੋ ਰਹੀ ਹੈ, ਸਿਆਸਤ ਨਹੀਂ ਹੋਣੀ ਚਾਹੀਦੀ। ਕਈ ਕਈ ਵਾਰ ਸ਼ਬਦਾਂ ਨੂੰ ਲੈ ਕੇ ਜਿਹੜੀ ਹੈ ਕਿਤੇ ਨਾ ਕਿਤੇ ਹੇਰਫੇਰ ਜ਼ਰੂਰ ਹੋ ਜਾਂਦੀ ਹੈ, ਪਰ ਉਹ ਆਡੀਓ ਸੱਚ ਹੈ ਜਾਂ ਝੂਠ ਹੈ, ਜਾਂਚ ਦਾ ਵਿਸ਼ਾ ਹੈ। ਜਾਂਚ ਮੁੜ ਦੁਬਾਰਾ ਕਦੋਂ ਹੁੰਦੀ ਹੈ, ਕਿਵੇਂ ਹੁੰਦੀ ਹੈ, ਤੇ ਇਸ ਮਾਮਲੇ ਨੂੰ ਲੈ ਕੇ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਕੁਝ ਹੋਰ ਧਿਰਾਂ ਨੇ ਕਿ ਉਹ ਵੀ ਇਸ ਤੇ ਆਪਾਂ ਕਹਿ ਸਕਦੇ ਹਾਂ ਗੱਲਬਾਤ ਕਰਨਗੀਆਂ। ਬੇਸ਼ੱਕ ਆਮ ਆਦਮੀ ਪਾਰਟੀ ਦਿੱਲੀ ਦੇ ਸੀਨੀਅਰ ਲੀਡਰ ਨੇ ਇਸ ਦੀ ਜਿਹੜੀ ਹੈ ਕਹਿਤਾ ਕਿ ਕਥਿਤ ਜਿਹੜੀ ਆਡੀਓ ਹੋਈ ਹੈ ਉਸ ਦੀ ਨੂੰ ਡਿਨਾਈ ਕੀਤਾ, ਯਾਨੀ ਕਿ ਇਹ ਫੇਕ ਆਡੀਓ ਦੱਸਿਆ, ਤੇ ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਜਿਹੜੀ ਬੀਜੇਪੀ ਸਰਕਾਰ ਆ ਉਹ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਆਲਰੇਡੀ ਆਮ ਆਦਮੀ ਪਾਰਟੀ ਸਰਕਾਰ ਹੈ। ਜੇਕਰ ਇਹ ਮੁੱਦਾ ਛੇੜੇਗਾ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਜਿਹੜਾ ਹੈ ਮੈਸੇਜ, ਜਿਹੜਾ ਸੰਕੇਤ ਆ, ਉਹ ਇਸ ਤਰੀਕੇ ਨਾਲ ਗਲਤ ਜਾਵੇਗਾ। ਸੋ ਕੱਲ੍ਹ ਇਸੇ ਸਮੇਂ ਪ੍ਰੋਗਰਾਮ Ajj De Mudde ਦੇ ਵਿੱਚ ਫਿਰ ਤੁਹਾਨੂੰ ਜਿਹੜਾ ਕਿਸੇ ਪੰਜਾਬ ਦੇ ਮੁੱਦੇ ਦੀ ਗੱਲ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।